आज बठिंडा में आकर मुझे बहुत अच्छा लग रहा है जैसे आप देख सकते हैं कि यहाँ पर काफी लोग भीड़ भी इकट्ठी हुई है मिलने के के लिए देखने के लिए देखने फैंस की और इसके साथ ही जो भी मिसअंडरस्टैंडिंग हुई है उनकी महेंद्र जी की फैमिली के साथ में मैंने माता जी के लिए भी संदेश दिया है उनके पति को कि किस तरह से जो है वो एक मिसअंडरस्टैंडिंग का शिकार है और कभी भी मैं अपने सपने में भी नहीं सोच सकती हूँ कि इस तरह का जैसा इस कंट्रोवर्सी को बनाया गया है कोई भी हर एक माता जो है मेरे लिए पंजाब की हो हिमाचल की हो पूजनीय है और हर एक बहन जो है बेटी जो है उसके लिए मैं सब मुझे कितना प्यार करती है सराहती है उसके लिए मैं बहुत धन्यवाद लगता गलती हुई है कंगना जी उस वक्त चाहे जाने में हुई अनजाने में हुई गलती हुई है देखिए भैया आप अगर केस को देखें अच्छे से तो तो मैं मेरा ओरिजिनल तो उसमें कुछ वाक्य था भी नहीं एक हाँ। रीट्वीट था जिसे मीम जो है वो इस्तेमाल किया गया था जो कि मैंने अंदर उनके पति जी से भी महेंद्र जी के पति जी से भी ये बात के तो बारे में जो है वो डिस्कस किया कि चलिए अब जो पुरानी बात है वो है लेकिन किसी भी व्यक्ति विशेष को लेकर उस मीम में भी बहुत सारी महिलाएं थी किसी भी, भी व्यक्ति विशेष को लेकर कोई भी टिप्पणी नहीं की गई है एक जो है एक जहां पे इतने आंदोलन देश में हो रहे थे उसको लेकर एक जनरलाइज मीम पे किसी ने कमेंट किया था तो उसको लेकर जो है वो बात है। लेकिन जो जो मिसअंडरस्टैंडिंग हुई है उसको लेकर हमने खेत जताया है और माता जी को अगर कोई ठेस पहुंची है तो उससे बहुत ज्यादा दादी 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 को मिले मिले आज से से मुलाकात हुई दादी जी नहीं आए थे उनके पति जी आए थे ਤੋ ਉਹਨੂੰ ਮੈਂ ਇਹ ਸੰਦੇਸ਼ ਦਿਆ ਜੀ ਬਾਬਾ ਜੀ ਨਾਮ ਤੁਹਾਡਾ ਲਾਖੈ ਬੰਦਾ ਪਾਸ ਆਈ ਤੁਝੇ ਇਤਿਹਹਾਦ ਆਤਾ ਦੇ ਵਿੱਚ ਜੀ ਹਾਂ ਜੀ ਵੀ ਆਪਾਂ ਕੰਗਣਾ ਬਣਾਉ ਤਰੇ ਕਿਤਰਾ ਲੱਗਦਾ ਹਾਂ ਜੀ ਇਸ ਤਰ੍ਹਾਂ ਦੇਖ ਦਿਓ ਤੁਸੀਂ ਠੀਕ ਹੈ ਥੋੜੇ ਪਾਪ ਠੀਕ ਹੈ ਹਾਂ ਜੀ ਠੀਕ ਹੈ ਬੜਾ ਲੰਬਾ ਸੰਘਰਸ਼ ਕਰਨਾ ਪਿਆ ਕਿਵੇਂ ਦੇਖਦੇ ਹੋ ਬੜੀ ਲੜਾਈ ਲੜਨੀ ਪਈ ਹੈ ਹਾਂ ਜੀ ਪੰਜ ਹੀ ਹੈ ਜੀ ਹਾਂ ਜੀ ਜੇ ਨਾਲ ਇਹ ਤਾਂ ਲੜਾਈ ਲੜਨੀ ਪੈਂਦੀ ਹੈ ਜਦੋਂ ਕੋਈ ਕਿਸੇ ਦੇ ਬਰ ਖਲਾਫ ਬੋਲਦਾ ਤਾਂ ਠੀਕ ਹੈ ਜੇ ਕੋਈ ਗਰੀਬ ਨੂੰ ਗਰੀਬ ਕਹੇ ਤਾਂ ਮਾਰੇਗਾ ਤਾਂ ਭਾਈ ਮਾਤਾ ਜੀ ਨਹੀਂ ਆਏ ਉਹ ਬਿਮਾਰ ਸੀ ਉਹ ਨਹੀਂ ਆ ਨਹੀਂ ਸਕੀ ਠੀਕ ਹੈ ਜੀ ਬਾਬਾ ਜੀ ਹੁਣ ਤੱਕ ਵੀ ਸਾਰੇ ਜਿੰਨਾ ਇਹ ਕੇਸ ਚੱਲਿਆ ਹੈਗਾ ਕਿਵੇਂ ਦੇਖਦੇ ਹੋ ਸਾਰੇ ਨੂੰ ਠੀਕ ਹੈ ਜੀ ਠੀਕ ਹੈ ਜੀ ਲੱਗਦਾ ਵੀ ਆਖਰੀ ਉਹ ਦਮ ਤੱਕ ਲੜੋਗੇ ਇਹ ਨਿਸ਼ਾਨਾ ਕੀ ਹੈ ਬਾਬਾ ਜੀ ਆਪਣਾ ਨਿਸ਼ਾਨਾ ਕੀ ਹੈ ਨਿਸ਼ਚੋ ਪਰਮਾਤਮਾ ਨੂੰ ਪਤਾ ਆਪਾਂ ਕੀ ਚਾਹੁੰਦੇ ਆ ਪਰਮਾਤਮਾ ਨੂੰ ਪਤਾ ਬਾਬਾ ਜੀ ਜੇ ਉਹਨਾਂ ਨੇ ਮਾਫੀ ਮੰਗ ਲਈ ਫਿਰ ਮਾਫ ਕਰੋਗੇ ਨਹੀਂ ਪਰਮਾਤਮਾ ਨੂੰ ਪਤਾ ਇਹਦੇ ਬਾਰੇ ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ ਮਾਫੀ ਕੋਰਟ ਦੇ ਵਿੱਚ ਮੈਂ ਪਾਰਟਿਕੂਲਰਲੀ ਕਿਸੇ ਇੱਕ ਲੇਡੀ ਵਾਸਤੇ ਨਹੀਂ ਉਹ ਬਾਬਾ ਜੀ ਉਹਨਾਂ ਨੇ ਮੰਗੀ ਹੈ ਮਾਫੀ ਮੰਗੀ ਹੈ ਹਾਂਜੀ ਪਰ ਵੀ ਨਹੀਂ ਹਾਲ ਚਿਰ ਜਿਵੇਂ ਪਰਮਾਤਮਾ ਕਰੂਗਾ ਪਰਮਾਤਮਾ ਦੇ ਅਸਰ ਪਰਮਾਤਮਾ ਨੇ ਸਾਨੂੰ ਅਸ਼ੀਰਵਾਦ ਦਿੱਤਾ ਇਥੋਂ ਤਾਂ ਕਰ ਲੈ ਕੇ ਗਏ ਨਹੀਂ ਸਾਡੀ ਕਿੱਡੀ ਕ ਹਸਤੀ ਸੀ ਠੀਕ ਹੈ ਸਰ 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 ਇੱਕ ਮਿੰਟ ਜਿਹੜੇ ਮਾਫੀ ਵਾਲਾ ਹੈਗਾ ਨਾ ਉਹ ਮੈਨੂੰ ਡਿਸਕ੍ਰਾਈਬ ਕਰਾਓ ਹਾਂਜੀ ਅੱਜ ਜਦੋਂ ਪੇਸ਼ ਹੋਏ ਨੇ ਤਾਂ ਜੱਜ ਸਾਹਿਬ ਨੇ ਮਿਸ ਕੰਗਣਾ ਨੂੰ ਕਿਹਾ ਸੀ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕੋਈ ਆਪਦਾ ਪੱਖ ਰੱਖਣਾ ਚਾਹੁੰਦੇ ਹੋ ਤਾਂ ਉਹਨਾਂ ਨੇ ਕੋਰਟ ਦੇ ਵਿੱਚ ਹੱਥ ਜੋੜ ਕੇ ਕਿਹਾ ਸੀ ਵੀ ਮੈਂ ਮਾਫੀ ਮੰਗਦੀ ਹਾਂ ਮੈਂ ਜਿਹੜੀ ਜਿਹੜੀ ਮੇਰੀ ਟਵੀਟ ਸੀ ਉਹ ਮੈਂ ਰੀਟਵੀਟ ਕੀਤਾ ਸੀਗਾ ਤੇ ਉਹ ਮੈਂ ਮੇਥੋਂ ਗਲਤੀ ਨਾਲ ਹੋਇਆ ਸੀ ਮੈਂ ਕਿਸੇ ਇੱਕ ਨੂੰ ਟਾਰਗੇਟ ਕਰਕੇ ਨਹੀਂ ਕੀਤਾ ਗਿਆ ਸੀ ਤੇ ਬਾਬਾ ਜੀ ਤੋਂ ਵੀ ਉਹਨਾਂ ਨੇ ਜੱਜ ਸਾਹਿਬ ਨੇ ਜਵਾਬ ਮੰਗਿਆ ਸੀ ਬਾਬਾ ਜੀ ਨੇ ਕਿਹਾ ਸੀ ਵੀ ਅੱਜ 4 ਸਾਲਾਂ ਬਾਅਦ ਇਹਨਾਂ ਨੇ ਮਾਫੀ ਜ਼ਾਦ ਆ ਗਈ ਵੀ ਅਸੀਂ ਪਹਿਲਾਂ ਇਹਨਾਂ ਕੋਲ ਚਿੱਠੀਆਂ ਭੇਜੀਆਂ ਨੋਟਿਸ ਭੇਜੇ ਕੇਸ ਪਾਇਆ ਉਦੋਂ ਕਿਸੇ ਵੀ ਸਟੇਜ ਤੇ ਇਹਨਾਂ ਦੇ ਵਕੀਲ ਸਾਹਿਬ ਵੀ ਤਕਰੀਬਨ ਤਕਰੀਬਨ 2 ਸਾਲਾਂ ਤੋਂ ਤੇ ਇੱਥੇ ਪੇਸ਼ ਹੋ ਗਏ ਫਿਰ ਹਾਈ ਕੋਰਟ ਵੀ ਗਏ ਹੈਗੇ ਸੁਪਰੀਮ ਕੋਰਟ ਗਏ ਨੇ ਉੱਥੇ ਕੋਈ ਇਹਨਾਂ ਨੇ ਮਾਫੀ ਵਾਲਾ ਨੀ ਵਰਡ ਯੂਜ਼ ਕੀਤਾ ਅੱਜ ਕੋਰਟ ਦੇ ਵਿੱਚ ਆ ਕੇ ਇਹਨਾਂ ਨੇ ਮਾਫੀ ਮੰਗਦੇ ਹੈਗੇ ਤਾਂ ਬਾਬਾ ਜੀ ਨੇ ਕਿਹਾ ਸੀ ਵੀ ਇਹ ਜਿਹੜੀ ਕੇਸ ਹੈ ਜਿਹੜੀ ਸਾਡੀ ਇਹ ਇਨਸਾਫ ਦੀ ਜਿੱਤ ਹੋਈ ਹੈ ਵੀ ਮੈਂ ਨਾ ਤਾਂ ਮੈਂ ਕੱਲਾ ਕੇਸ ਕਰਨ ਵਾਲਾ ਤੇ ਨਾ ਮੈਂ ਕੱਲਾ ਮਾਫੀ ਦੇਣ ਵਾਲਾ ਸਾਡੀ ਜਿਹੜੀ ਇਹ ਸਾਰੀ ਸੰਘਰਸ਼ ਕਮੇਟੀ ਹੈ ਅਸੀਂ ਸਾਰੇ ਬਹਿ ਕੇ ਰਹਿਕਰਾਂਗੇ ਜਿੰਮੇ ਸਭ ਨੇ ਮਨਜ਼ੂਰ ਹੋਊਗਾ ਉਵੇਂ ਕਰਾਂਗੇ ਜਿਹੜਾ ਮਾਤਾ ਜੀ ਨੂੰ ਮਿਲਣ ਦੀ ਇੱਛਾ ਪ੍ਰਗਟਾਈ ਉਹਨਾਂ ਨੇ ਨਹੀਂ ਮਾਤਾ ਜੀ ਨੂੰ ਮਿਲਣ ਦੀ ਕੋਈ ਇੱਛਾ ਨਹੀਂ ਪ੍ਰਗਟਾਈ ਜੀ ਉਹਨਾਂ ਨੂੰ ਕੋਰਟ ਦੇ ਵਿੱਚ ਉਹ ਵੀ ਜਸ ਸਾਹਿਬ ਨੇ ਜਦੋਂ ਸਾਨੂੰ ਪੁੱਛਿਆ ਵੀ ਅੱਜ ਮਾਤਾ ਜੀ ਤਾਂ ਅਸੀਂ ਜਸ ਸਾਹਿਬ ਨੂੰ ਦੱਸਿਆ ਵੀ ਮਾਤਾ ਜੀ ਦੀ ਸਿਹਤ ਠੀਕ ਨਹੀਂ ਉਹਨਾਂ ਦੇ ਹਸਬੰਡ ਆਏ ਨੇ ਤਾਂ ਉਹਨਾਂ ਨੇ ਜਸ ਸਾਹਿਬ ਨੇ ਬਾਬਾ ਜੀ ਨੂੰ ਅੱਗੇ ਬੁਲਾ ਕੇ ਤੇ ਉਹਨਾਂ ਦੇ ਕੋਲੇ ਖੜਾਇਆ ਸੀ ਠੀਕ ਹੈ ਧੰਨਵਾਦ ਜੀ ਧੰਨਵਾਦ ਮੈਂ ਕੀ ਇਹਣਾ ਪੁੱਛ ਲਿਓ ਜੀ ਸਵਾਲ ਹਾਂਜੀ ਹਾਂਜੀ ਕੋਰਟ ਚ ਪੇਸ਼ ਹੋਏ ਨੇ ਕੰਗਨਰ ਨੌਤ ਕੀ ਹੋਇਆ ਸਾਰਾ ਮਾਮਲਾ ਅੱਜ ਸਰ ਕੋਰਟ ਦੇ ਵਿੱਚ ਪਹਿਲਾਂ ਕੰਗਨਰ ਨੌਤ ਨੇ ਪੇਸ਼ ਹੋ ਕੇ ਬੇਲ ਬਾਂਡ ਫਰਨਿਸ਼ ਕੀਤੇ ਨੇਗੇ ਅ ਜਸਵੀ ਲਖਵੀਰ ਸਿੰਘ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਮੈਜਿਸਟ੍ਰੇਟ ਫਸਟ ਕਲਾਸ ਦੀ ਕੋਰਟ ਦੇ ਵਿੱਚ ਇਹਨਾਂ ਨੇ ਆਪਣੇ ਬੇਲ ਬਾਂਡ ਫਰਨਿਸ਼ ਕੀਤੇ ਨੇ ਤੇ ਲਖਵੀਰ ਸਿੰਘ ਜੱਜ ਸਾਹਿਬ ਨੇ ਅੱਗੇ ਕੇਸ ਹੈ ਜਿਹੜਾ ਸੈਸ਼ਨ ਕੋਰਟ ਦੇ ਵਿੱਚ ਰੈਫਰ ਕੀਤਾ ਸੀ ਕਿਉਂਕਿ ਐਮਪੀ ਐਮਐਲਏ ਕੋਰਟ ਦੇ ਕੇਸਸ ਵਾਸਤੇ ਅਕੋਰਡਿੰਗ ਟੂ ਲਾ ਸਪੈਸ਼ਲ ਹੈ ਜਿਹੜੀ ਕੋਰਟ ਦੇ ਵਿੱਚ ਉਹਨਾਂ ਦਾ ਕੇਸ ਡੀਲ ਕੀਤਾ ਜਾਊਗਾ ਉਹਨਾਂ ਨੇ ਸੈਸ਼ਨ ਕੋਰਟ ਦੇ ਵਿੱਚ ਰੈਫਰ ਕੀਤਾ ਸੀ ਸੈਸ਼ਨ ਜੱਜ ਸਾਹਿਬ ਨੇ ਇਹ ਕੇਸ ਹੈ ਇੰਦਰਜੀਤ ਸਿੰਘ ਜੱਜ ਸਾਹਿਬ ਦੀ ਕੋਰਟ ਵਿੱਚ ਜਿਹੜੀ ਸਪੈਸ਼ਲ ਕੋਰਟ ਹੈ ਮੈਜਿਸਟ੍ਰੇਟ ਫਰਸਟ ਕਲਾਸ ਇਹਨਾਂ ਦੀ ਕੋਰਟ ਦੇ ਵਿੱਚ ਕੇਸ ਟ੍ਰਾਂਸਫਰ ਕੀਤਾ ਹੈਗਾ ਜੀ ਜੀ ਬਣਿਆ ਅੱਗੇ ਜਿਵੇਂ ਪੇਸ਼ ਹੋਏ ਸੀਗੇ ਬੇਲ ਹੋਈ ਜਾਂ ਨਹੀਂ ਸਰ ਅਫੈਂਸ ਅਵੇਲੇਬਲ ਹੈ ਸਰ ਇਹਦੇ ਵਿੱਚ ਬੇਲ ਬੌਂਡ ਇਹਨਾਂ ਨੇ ਬੇਲ ਫਾਈਲ ਕਰਕੇ ਬੇਲ ਬੌਂਡ ਫਰਨਿਸ਼ ਕੀਤੇ ਹੈ ਕੋਰਟ ਨੇ ਇਹਨਾਂ ਦੇ ਬੇਲ ਬੌਂਡ ਹੈ ਜਿਹੜੇ ਐਕਸੈਪਟ ਕੀਤੇ ਹੈ ਤੇ ਹੁਣ ਇਹਨਾਂ ਨੇ ਇੱਕ ਐਪਲੀਕੇਸ਼ਨ ਫਾਈਲ ਕੀਤੀ ਹੈ ਵੀ ਸਾਨੂੰ ਔਨਲੀ ਖਤਰਾ ਸਾਡੇ ਤੇ ਹਮਲਾ ਹੋ ਸਕਦਾ ਹੈ ਤੇ ਸਾਨੂੰ ਡਰਿਆ ਵੀ ਸਾਨੂੰ ਹਰੇਕ ਪੇਸ਼ੀ ਤੇ ਆਉਣਾ ਨਾ ਪਵੇ ਤੇ ਜਸ ਸਾਬ ਨੂੰ ਅਸੀਂ ਆਪਦਾ ਪੱਖ ਰੱਖੇਗਾ ਕਿਉਂਕਿ ਇਹਨਾਂ ਦਾ ਇੱਕ ਕੇਸ ਸੀ ਮੈਡਮ ਕੰਗਣਾ ਰਨਾਉਤ ਦਾ ਇੱਕ ਜਵੇਦ ਅਖਤਰ ਵਰਸੀ ਕੰਗਣਾ ਰਨਾਉਤ ਉਹਦੇ ਵਿੱਚ ਜਸ ਸਾਬ ਨੇ ਇਹਨਾਂ ਦੀ ਐਪਲੀਕੇਸ਼ਨ ਸੇਮ ਜਿਹੜੀ ਬੁੱਧੀ ਰਾਓ ਸੁਪਰੀਮ ਕੋਰਟ ਦਾ ਕੇਸ ਹੈ ਉਹਦਾ ਹਵਾਲਾ ਦੇ ਕੇ ਕੀਤਾ ਸੀ ਭਾਵੇਂ ਕੋਈ ਸੈਲੀਬ੍ਰਿਟੀ ਹੈ ਪਰ ਲॉ ਦਾ ਮਿਸਯੂਜ਼ ਨਹੀਂ ਕਰ ਸਕਦਾ ਉਹ ਅਸੀਂ ਉਸ ਬੇਸਿਸ ਤੇ ਅਸੀਂ ਕੋਰਟ ਨੂੰ ਕਿਹਾ ਵੀ ਅਸੀਂ ਜਿਹੜੀ ਇਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਆ ਉਹਦਾ ਪ੍ਰੋਪਰ ਰਿਪਲਾਈ ਦੇਵਾਂਗੇ ਹੁਣ ਜੱਜ ਸਾਹਿਬ ਨੇ ਇਹਦੇ ਵਿੱਚ ਨੈਕਸਟ ਡੇਟ 24/11 ਰੱਖੀ ਹੈ ਉਹਦੇ ਵਿੱਚ ਅਸੀਂ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਜਿਹੜੀ ਪਰਮਨੈਂਟ ਐਂਜੰਕਸ਼ਨ ਵਾਸਤੇ ਲਾਈ ਹੈ ਉਹਦਾ ਰਿਪਲਾਈ ਫਾਈਲ ਕਰਨਾ ਤੇ ਨਾਲ ਸਾਨੂੰ ਕੰਪਲੇਨੈਂਟ ਨੂੰ ਬੁਲਾਇਆ ਹੈਗਾ ਜੱਜ ਸਾਹਿਬ ਨੇ ਐਵੀਡੈਂਸ ਵਾਸਤੇ ਬੈਂਸ ਹੋਈ ਕਿਸੇ ਤਰ੍ਹਾਂ ਦੇ ਜਿਹੜੇ ਹੈਗੇ ਤਰਕ ਰੱਖੇਗਾ ਨਹੀਂ ਇਹਨਾਂ ਨੇ ਐਪਲੀਕੇਸ਼ਨ ਰੱਖੀ ਸੀ ਇਹਨਾਂ ਦੇ ਜਿਹੜੇ ਮਿਸ ਕੰਗਣਾ ਦੇ ਐਡਵੋਕੇਟ ਸੀਗੇ ਉਹ ਚਾਹੁੰਦੇ ਸੀ ਵੀ ਅੱਜ ਐਪਲੀਕੇਸ਼ਨ ਡਿਸਾਈਡ ਹੋਵੇ ਪਰ ਅਸੀਂ ਕੋਰਟ ਨੂੰ ਰਿਕੁਐਸਟ ਕੀਤੀ ਹੈ ਵੀ ਸਾਨੂੰ ਜਿਹੜੀ ਐਪਲੀਕੇਸ਼ਨ ਹੈ ਉਹਦੀ ਕਾਪੀ ਅੱਜ ਹੀ ਮਿਲੀ ਹੈ ਅਸੀਂ ਪ੍ਰੋਪਰ ਉਹਦਾ ਵਿੱਚ ਸਾਈਟੇਸ਼ਨਸ ਮੈਂਸ਼ਨ ਕਰਕੇ ਅਸੀਂ ਪ੍ਰੋਪਰ ਰਿਪਲਾਈ ਦੇਵਾਂਗੇ ਉਹਦਾ ਤੁਹਾਡਾ ਕੀ ਨਾਮ ਹੈ ਜੀ ਸਰ ਰਕबीर ਸਿੰਘ ਬਹਿਣੀਵਾਲ ਸਰ ਸਰ ਕੀ ਅਗਲੀ ਤਰੀਕ ਦੇਖੋ ਪੇਸ਼ ਹੋਣਾ ਪਊਗਾ ਸਰ ਇਹਨਾਂ ਦੀ ਐਪਲੀਕੇਸ਼ਨ ਦੇਖੋ ਕੋਈ ਇਹਨਾਂ ਦਾ ਰਾਈਟ ਹੈ ਇਹ ਐਗਜ਼ੈਂਪਸ਼ਨ ਮੰਗ ਸਕਦੇ ਨੇ ਕੋਰਟ ਤੋਂ ਹਾਜ਼ਰੀ ਮਾਫੀ ਦੀ ਛੋਟ ਲੈ ਸਕਦੇ ਨੇਗੇ ਪਰ ਇਹ ਜਿਵੇਂ ਪਰਮਨੈਂਟ ਕਹਿੰਦੇ ਸੀ ਪਰਮਨੈਂਟ ਨਹੀਂ ਕੋਰਟ ਨੇ ਉਹ ਡਿਨਾਈ ਕਰਤੀ ਇਹਨਾਂ ਦਾ ਉਹ ਦੇਖੋ ਹੁਣ ਐਪਲੀਕੇਸ਼ਨ ਤੇ ਅਕੋਰਡਿੰਗ ਟੂ ਲਾ ਜੱਜ ਸਾਹਿਬ ਜੋ ਡਿਸੀਜਨ ਦਿੰਦੇ ਨੇ ਉਹ ਫਿਰ ਅੱਗੇ ਦੇਖਿਆ ਜਾਊਗਾ ਜੀ ਥੈਂਕ ਯੂ ਜੀ ਕਿਉਂ ਮੰਗ ਰਹੇ ਹੋ ਵੀ ਇਹ ਉਹ ਹਮਸਾ ਸਰ ਫਿਜ਼ੀਕਲੀ ਇਹ ਭਾਵੇਂ ਸੈਲੀਬ੍ਰਿਟੀ ਨੇ ਭਾਵੇਂ ਜੋ ਮਰਜੀ ਨੇ ਪਰ ਹੈ ਤਾਂ ਅਕਿਊਜ਼ਡ ਨੇ ਨਾ ਕੰਪਲੇਂਟ ਦੇ ਕੋਰਟ ਨੇ ਇਹਨਾਂ ਨੂੰ ਐਜ਼ ਅਕਿਊਜ਼ਡ ਸਮਝਣ ਕੀਤਾ ਇਸ ਕੇਸ ਦੇ ਵਿੱਚ ਤਾਂ ਕਰਕੇ ਇੱਕ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਹੋਣਾ ਤਾਂ ਲਾਜ਼ਮੀ ਹੈ ਉਹ ਭਾਵੇਂ ਛੋਟਾ ਕੇਸ ਹੈ ਭਾਵੇਂ ਵੱਡਾ ਕੇਸ ਹੈ ਲਾਅ ਸਬਸਤ ਦੀ ਸੀਮਾ ਓਕੇ ਠੀਕ ਹੈ ਥੈਂਕ ਯੂ ਬ